ਬਾਪੂ ਜੀ, ਸੁਖਬੀਰ ਬਾਦਲ ਦੇ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਹੀ ਹੈ।
ਹੈ।
ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ।
ਉਹ ਤੇ ਚਲੋ 1 ਸਾਲ 2 ਸਾਲ ਉਹਦੀ ਵੱਖਰੀ ਗੱਲ ਆ, ਤੇ ਰੋਣਾ ਤੇ ਇਹਨਾਂ ਦਾ ਨਿਕਲਿਆ ਹੋਇਆ। ਉਹ ਤੇ ਜੇਲ੍ਹ 'ਚ ਬੈਠ ਕੇ ਵੀ ਲੋਕਾਂ ਨੇ ਉਹਨੂੰ ਇੰਨਾ ਵੱਡਾ ਮਾਣ ਸਤਿਕਾਰ ਦੇ ਕੇ ਸਭ ਤੋਂ ਪੰਜਾਬ ਤੋਂ ਵੱਧ ਵੋਟਾਂ ਨਾਲ ਜਿਤਾ ਦਿੱਤਾ। ਉਹ ਰੋਣਾ ਤੇ ਇਸ ਗੱਲ ਦਾ ਇਹਨਾਂ ਨੂੰ ਸੁਖਬੀਰ ਬਾਦਲ ਨੂੰ, ਉਹਨਾਂ ਦਾ ਕੋਈ ਰੋਣਾ ਨਹੀਂ ਨਿਕਲਿਆ, ਉਹ ਤੇ ਅਜੇ ਵੀ ਚੜ੍ਹਦੀ ਕਲਾ 'ਚ।
ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ।
ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੀ ਸੀ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਨੇ ਪਿਛਲੇ 3-4 ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿੱਜਵਾਦ ਨੂੰ ਜ਼ਿਆਦਾ ਅੱਗੇ ਰੱਖਿਆ ਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ। ਤੇ ਹੁਣ ਜੋ ਉਹਨਾਂ ਨੇ ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ, ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੁੱਕਣਾ ਸੀ, ਉਹਨਾਂ ਕੌਮ ਨੂੰ ਡੋਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੋਖੀਆਂ ਨਾਲ ਸਾਥ ਦਿੱਤਾ। ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਤੇ ਉਹ ਤੋਂ ਬਾਅਦ ਚ ਵੀ ਅਹੁਦਿਆਂ ਨੂੰ ਚਿੰਬੜੇ ਹੋਏ ਆ। ਤੇ ਇਸ ਕਰਕੇ ਹੁਣ ਇਹ ਲੋਕਾਂ ਦੀ ਰਾਏ ਆ ਕਿ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਤੇ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ ਪੰਜਾਬ ਦੀ ਕੋਈ ਮਜ਼ਬੂਤ ਧਿਰ ਹੋਣੀ ਚਾਹੀਦੀ, ਜਿਹੜੀ ਪੰਜਾਬ ਦੇ ਹੱਕਾਂ ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜਾ, ਕੋਈ 2 ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ, ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ। ਉਹ ਕਿਸਾਨ ਵੀ ਪਹਿਲਾਂ ਵੀ ਕਿੰਨਾ ਚਿਰ ਉਹ ਦਿੱਲੀ ਦੇ ਬਾਰਡਰ ਤੇ ਬੈਠੇ, ਹੁਣ ਸਾਲ ਸਾਲ ਹੋ ਚੱਲੇ ਉਹਨਾਂ ਨੂੰ ਫਿਰ ਇੱਥੇ ਬੈਠਿਆਂ ਨੂੰ ਵੀ, ਤੇ ਕੋਈ ਕਿਸੇ ਗੱਲ ਤੇ ਸਰਕਾਰ ਸੀਰੀਅਸ ਹੀ ਨਹੀਂ ਕਿ ਕੋਈ ਇਹ ਇਹਨਾਂ ਲੋਕਾਂ ਨੂੰ ਵੀ ਇਹਨਾਂ ਦੀ ਵੀ ਕੋਈ ਗੱਲ ਸੁਣਨੀ ਚਾਹੀਦੀ ਹੈ ਕਿ ਨਹੀਂ।
ਕਿੰਨੀ ਕੁ ਜਥੇਬੰਦੀਆਂ ਤੁਹਾਡੇ
ਬਾਪੂ ਜੀ, ਤੁਹਾਡੀ
ਗੁਰਸਾਹਿਬ ਜੀ,
ਨਾਲ ਚੱਲ ਰਹੀਆਂ ਜੀ?
ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਕਦੋਂ ਲਾਸਟ ਮੀਟਿੰਗ ਹੋਈ ਸੀ ਔਰ ਕਿਸ ਪਾਰਟੀ ਬਾਰੇ
ਜਥੇਬੰਦੀ ਕਿੰਨੀ ਕੁ ਨਾਲ ਚੱਲ ਰਹੀ?
ਤੇ ਨਹੀਂ, ਸਾਡੇ ਨਾਲ ਤਕਰੀਬਨ ਜ਼ਿਆਦਾ ਜਥੇਬੰਦੀਆਂ, ਅਸੀਂ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ, ਜਿਹੜੀਆਂ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਆ, ਜਿਹੜੇ ਵੀ ਚੰਗਾ ਚਾਹੁੰਦੇ, ਅਸੀਂ ਸਾਰਿਆਂ ਵਾਸਤੇ ਉਹ welcome ਆ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਕਿ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ
ਕੀ?
ਹੁਣ ਤੱਕ ਕਿੰਨਾ ਕੁ ਸਮਰਥਨ ਮਿਲ ਚੁੱਕਾ ਹੈ ਜੀ ਵਿਅਕਤੀ, ਕੋਈ ਵਿਸ਼ੇਸ਼ ਨਾਮ ਦੱਸ ਸਕਦੇ ਹੋ ਜੀ?
ਹੋਣਾ। ਨਹੀਂ, ਨਾ ਵਿਸ਼ੇਸ਼ ਨਹੀਂ ਕਿ ਬਹੁਤ ਜਿਹੜੀ ਅਸੀਂ ਸਾਰੇ ਪੰਜਾਬ 'ਚ ਘੁੰਮ ਕੇ ਦੇਖਿਆ, ਸਾਰੇ ਲੋਕਾਂ ਦੀ ਰਾਏ ਨਾਲ ਹੀ ਅਸੀਂ ਪਾਰਟੀ ਬਣਾਉਣ ਦਾ ਫੈਸਲਾ ਕੀਤਾ। ਸਾਰੇ ਬਹੁਤ ਵੱਡਾ ਸਮਰਥਨ ਸਾਨੂੰ ਆਮ।
ਸਰਬਜੀਤ ਸਿੰਘ ਖਾਲਸਾ ਵਗੈਰਾ ਜਿਹੜਾ ਹੁੰਦਾ ਹੀ ਹੈ
ਨਹੀਂ, ਅਸੀਂ ਉਹਨਾਂ ਲੋਕਾਂ ਨੂੰ ਨਾਲ ਨਹੀਂ ਲੈ ਕੇ ਚੱਲਾਂਗੇ ਕਿਉਂਕਿ ਉਹਨਾਂ ਲੋਕਾਂ ਤੋਂ ਦੁਖੀ ਹੋ ਕੇ ਤੇ ਇਹ ਕੋਈ ਨਵੀਂ ਪਾਰਟੀ ਦੀ ਜ਼ਰੂਰਤ ਪੈ ਰਹੀ ਹੈ।
ਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਨੌਜਵਾਨੀ ਨਵੇਂ ਲੋਕਾਂ ਨੂੰ ਇਹਦੇ 'ਚ ਲਿਆਂਦਾ, ਨੌਜਵਾਨਾਂ ਨੂੰ ਲਿਆਂਦਾ ਜਾਵੇ ਕਿ ਨੌਜਵਾਨਾਂ 'ਚ ਬਹੁਤ ਵੱਡਾ ਟੈਲੈਂਟ ਹੈ ਕਿ ਉਹਨਾਂ ਨੂੰ ਪਹਿਲੀਆਂ ਪਾਰਟੀਆਂ ਨੇ ਉੱਠਣ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਨੌਜਵਾਨ ਲੀਡਰਸ਼ਿਪ ਆਵੇ ਤੇ ਉਹ ਆਪਣਾ ਕਮਾਂਡ ਸੰਭਾਲੇ ਤੇ ਉਹ ਅੱਗੇ ਲੈ ਕੇ ਚੱਲੇ।
ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ? ਜੇ ਕੋਈ ਮੰਨ ਲਓ ਕਿ ਤੁਹਾਨੂੰ ਟਿਕਟਾਂ 40-50 ਆ ਜਾਂਦੀਆਂ ਨੇ ਜਾਂ 60 ਉਹਨਾਂ ਨੂੰ ਜਾਂਦਾ, ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ ਜਾਂ?
ਨਹੀਂ, ਇਹ ਤੇ ਆਉਣ ਵਾਲੇ ਅਸੀਂ ਜ਼ਿਆਦੇ ਬੰਦੇ ਐਸੇ ਪਰਿਵਾਰ ਦੇ ਜ਼ਿਆਦਾ ਪਰਿਵਾਰਵਾਦ ਨੂੰ ਵੀ ਨਹੀਂ ਅਸੀਂ ਲਿਆਉਣਾ ਚਾਹੁੰਦੇ। ਅਸੀਂ ਬੰਦੇ ਪਰਿਵਾਰ ਚੋਂ ਇੱਕ ਹੀ ਮੈਂਬਰ ਆਊਗਾ, ਬਾਕੀ ਅਸੀਂ ਸਾਰੇ ਬਾਹਰ ਤੋਂ ਲਵਾਂਗੇ। ਅਸੀਂ ਹੋ ਸਕਿਆ ਕਿ ਪਰਿਵਾਰ ਚੋਂ ਕੋਈ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਨਹੀਂ ਲੜੂ ਹੈ। ਇਹ ਚੀਜ਼
ਤਰ੍ਹਾਂ ਪਾਰਟੀ ਦੇ ਵਿੱਚ ਕੀ ਭੂਮਿਕਾ ਹੋਈ ਉਹਨਾਂ ਦੀ, ਅੰਮ੍ਰਿਤਪਾਲ ਸਿੰਘ ਉਹਨਾਂ ਦੀ?
ਕਿਹਨਾਂ ਦੀ? ਲੇਕਿਨ ਜੇ ਜਦੋਂ ਬਾਹਰ ਆ ਜਾਂਦੇ ਤੇ ਫਿਰ ਸਾਰੀ ਵਾਗਡੋਰ ਅਸੀਂ ਬਾਹਰ ਹੋ ਜਾਂਗੇ, ਉਹ ਉਹਨਾਂ ਚਿਰ ਹੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜਿੰਨਾ ਚਿਰ ਉਹ ਅੰਦਰ ਹੈ।
ਤੇ ਜੇਕਰ ਨਹੀਂ ਆਉਂਦੇ ਫਿਰ ਪਾਰਟੀ ਦੇ ਮੁਖੀ ਵਜੋਂ ਕੀ ਤੁਸੀਂ ਕੰਮ ਕਰੋਗੇ?
ਨਹੀਂ, ਜਦੋਂ ਉਹ ਆਉਣਗੇ ਤੇ ਫਿਰ ਸਾਰੀ ਪਾਰਟੀ ਦੀ ਬਾਗਡੋਰ ਉਹਨਾਂ ਦੇ ਹੱਥ ਜਾਏਗੀ।
ਤੁਹਾਡੀ ਰਾਏ ਹੋ ਗਈ ਹੈ?
ਨਹੀਂ, ਜੋ ਨਹੀਂ, ਅਸੀਂ ਥੋੜ੍ਹੇ ਪੰਜ ਮੈਂਬਰੀ ਕਮੇਟੀ ਜਾਂ ਵਰਕਿੰਗ ਕਮੇਟੀ ਬਣਾ ਕੇ ਜ਼ਿਲ੍ਹਿਆਂ ਦੇ ਅਸੀਂ ਭਰਤੀ ਕਰਕੇ ਜੋ ਸਿਸਟਮ ਆ ਪਾਰਟੀਆਂ ਦਾ, ਉਹਦੇ ਅਨੁਸਾਰ ਜਿਹਨੂੰ ਪਾਰਟੀ ਚਾਹੂਗੀ, ਅੰਮ੍ਰਿਤਪਾਲ ਨੂੰ ਚਾਹੂਗੀ ਪ੍ਰਧਾਨ ਬਣਾਉਣਾ ਜਾਂ ਕਿ ਹੋਰ ਕਿਸੇ ਨੂੰ ਬਣਾਉਣਾ ਚਾਹੂਗੀ, ਤੇ ਉਹ ਲੋਕਾਂ ਦੀ ਰਾਏ ਨਾਲ ਬਣੂਗਾ, ਇਹ ਨਹੀਂ ਕਿ ਆਪਣੀ ਮਰਜ਼ੀ ਨਾਲ ਬਣ ਜੂ।
ਬਾਬੂ ਜੀ, ਜਗ੍ਹਾ ਮਿਲ ਗਈ ਉੱਥੇ? ਤੁਸੀਂ ਕਹਿ ਰਹੇ ਅੜਿੱਕੇ ਡਾਏ ਜਾ ਰਹੇ ਆ, ਜਿਹੜੀ ਇੱਕ ਰੈਲੀ ਲਈ ਕੁਝ ਕੁਝ ਜਿਹੜੀਆਂ ਚਾਹੀਦੀ ਹੁੰਦੀਆਂ ਪਰਮਿਸ਼ਨਾਂ ਲੈ ਲਈਆਂ ਸਾਰੀਆਂ?
ਹਾਂ, ਪਰਮਿਸ਼ਨਾਂ ਦਿੱਤੀਆਂ ਹੋਈਆਂ ਵਾ, ਸ਼ਾਇਦ ਉਹ ਸਰਬਜੀਤ MP ਸਾਹਿਬ ਨੇ ਉਹ ਬਾਬਾ ਦਿਨਾਂ ਦੀ ਹੁਣ ਪਤਾ ਕਰਦੇ ਆ ਉਹਨਾਂ ਨੂੰ, ਕਹਿੰਦੇ ਸੀ ਮੈਂ
ਤੁਸੀਂ ਅੜਿੱਕੇ ਜਿਹੜੀ ਕਹਿ ਰਹੇ ਸੀ ਡਾਏ ਜਾ ਰਹੇ, ਉਹਦੇ ਬਾਰੇ ਵੀ ਦੱਸ ਦਿਓ ਕੌਣ ਡਾ ਰਿਹਾ ਵਾ
ਕੀ ਰਾਏ
ਉਹ ਸਾਨੂੰ ਇਹੋ ਚੀਜ਼ਾਂ ਦੇ ਇਹੋ ਜਿਹਾ ਦੱਸਿਆ ਜਾ ਰਿਹਾ ਕਿ ਜੇ NSA ਦਾ ਥੋੜ੍ਹਾ ਡਰਾਵਾ ਦਿੱਤਾ ਜਾ ਰਿਹਾ।
ਪ੍ਰੋਪਰ।
ਅਸੀਂ ਕਿਹਾ ਕਿ ਜਿੱਥੇ ਅੱਗੇ 2 ਸਾਲ ਲੱਗੇ, ਹੋਰ ਵੀ ਤੁਸੀਂ ਚਾਅ ਲਾ ਲਓ ਆਪਣਾ, ਜੇ ਇਹੋ ਜਿਹੀਆਂ ਚੀਜ਼ਾਂ ਕਿ ਆਪਣੇ ਡਰ ਕੇ ਆਪਣੇ ਸਿਧਾਂਤਾਂ ਤੋਂ ਤਾਂ ਨਹੀਂ ਅਸੀਂ ਤਿੜਕ ਸਕਦੇ, ਅਸੀਂ ਤੇ ਆਪਣੀ ਲੜਾਈ ਲੜਾਂਗੇ, ਬਾਕੀ ਜੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ।
ਸਿੰਘ ਜੀ, ਜਿਵੇਂ ਤੁਸੀਂ ਦੇਖਿਆ ਹੋਣਾ ਹੈ ਕਿ ਇਹ ਪਿੱਛੇ ਜਿਹੇ ਜਿਹੜੀ ਇਲੈਕਸ਼ਨ ਹੋਈ ਹੈ ਲੋਕ ਸਭਾ ਦੀ, ਉਹਦੇ ਵਿੱਚ ਬੀਜੇਪੀ ਤੇ ਇੱਕ ਇਲਜ਼ਾਮ ਲੱਗਦਾ ਸੀਗਾ ਕਿ ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਖਾਤੇ ਫਰੀਜ਼ ਕਰ ਦਿੱਤੇ ਗਏ ਨੇ ਬੀਜੇਪੀ ਵੱਲੋਂ, ਸਾਡੀ ਪਾਰਟੀ ਦਾ ਜਿਹੜਾ ਖਾਤਾ ਸੀਗਾ।
ਹਾਂ
ਕਿ ਕੱਲ ਨੂੰ ਤੁਹਾਡਾ ਖਾਤਾ ਖੁੱਲ੍ਹਣਾ ਹੈ, ਪਾਰਟੀ ਦਾ ਖਾਤਾ ਜਿਹੜਾ ਹੁੰਦਾ ਬੈਂਕ ਅਕਾਊਂਟ ਜਿਹਨੂੰ ਅਸੀਂ ਕਹਿ ਲੈਂਦੇ ਹਾਂ, ਤੁਹਾਨੂੰ ਬਾਹਰੋਂ ਟ੍ਰਾਂਜੈਕਸ਼ਨਾਂ ਵੀ ਆਉਣਗੀਆਂ, ਇੱਥੋਂ ਵੀ ਆਉਣਗੀਆਂ, ਸੰਗਤਾਂ ਤੁਹਾਡਾ ਸਹਿਯੋਗ ਕਰਨਗੀਆਂ। ਕੱਲ ਨੂੰ ਜੇਕਰ ਉਹ ਖਾਤੇ ਫਰੀਜ਼ ਹੁੰਦੇ ਹਨ ਤਾਂ ਤੁਸੀਂ ਪਾਰਟੀ ਏਡੀ ਵੱਡੀ ਕਿਸ ਤਰ੍ਹਾਂ ਰਨ ਕਰੋਗੇ?
ਅਸੀਂ ਤੇ ਜੀ ਸੰਗਤਾਂ ਦੇ ਸਹਿਯੋਗ ਨਾਲ ਕਰਨੇ, ਅਸੀਂ ਨਾ ਸਾਡੀ ਕੋਈ ਕਪੈਸਿਟੀ, ਪਹਿਲਾਂ ਜੋ ਇਲੈਕਸ਼ਨ ਲੜੀ ਉਦੋਂ ਵੀ ਕੋਈ ਨਹੀਂ ਸੀ ਸਾਡੇ ਕੋਲ, ਨਾ ਕੋਈ ਧੰਨ ਆ। ਅਸੀਂ ਤੇ ਲੋਕਾਂ ਦੇ ਸਹਿਯੋਗ ਨਾਲ ਹੀ ਲੜਨੀ, ਨਾ ਅਸੀਂ ਧਨ ਵਰਤ ਕੇ ਲੜਨੀ ਆ, ਨਾ ਨਸ਼ੇ ਵੰਡ ਕੇ ਵੰਡਣੀ ਆ, ਨਾ ਅਸੀਂ ਵੋਟਾਂ ਖਰੀਦਣੀਆਂ। ਅਸੀਂ ਤੇ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਕਿ ਜੇ ਤੇ ਆਪਾਂ ਕੋਈ ਚੰਗਾ ਰਾਜ ਭਾਗ ਜਾਂ ਪ੍ਰਸ਼ਾਸਨ ਚਾਹੁੰਦੇ ਆ ਤੇ ਆਪਾਂ ਸਾਰੇ ਜਣੇ ਆਪਣੇ ਲੋਭ ਲਾਲਚ ਤੋਂ ਉੱਠ ਕੇ ਵੋਟ ਪਾਈਏ ਤੇ ਉਹੋ ਜਿਹੇ ਅੱਗੇ ਆਗੂ ਵੀ ਉਹੋ ਜਿਹੇ ਚੁਣੀਏ ਕਿ ਜਿਹੜੇ ਲੋਭ ਲਾਲਚ ਤੋਂ ਰਹਿਤ ਹੋਣ ਤੇ ਨਾ ਸਾਨੂੰ ਜ਼ਿਆਦਾ ਪੈਸਿਆਂ ਦੀ ਲੋੜ ਹੋਵੇ ਤੇ ਨਾ ਜ਼ਿਆਦਾ ਪੈਸਿਆਂ ਦਾ ਜੋ ਇਹ ਲੈਣ ਦੇਣ ਜੋ ਚੱਲ ਰਿਹਾ ਪਹਿਲਾਂ, ਇਹ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਵਾਸਤੇ ਤੇ ਆਪਾਂ ਇਹ ਕੰਮ ਕਰ ਰਹੇ ਹਾਂ। ਤੇ ਜੇ ਇਹੋ ਚੀਜ਼ਾਂ ਫਰੀਜ਼ ਕਰ ਦੇਣਗੇ ਤੇ ਚਲੋ ਉਹਨਾਂ ਦੇ ਹੱਥ ਤਾਕਤ ਆ, ਕਾਂਗਰਸ ਨੇ ਵੀ ਲੜੀਆਂ ਆ, ਉਹ ਆਪੇ ਲੋਕ ਆਪਾਂ ਉਹਨਾਂ ਦੇ ਸੰਗਤਾਂ ਦੇ ਅਗਾੜੀ ਮਿੰਨਤ ਤਰਲਾ ਕਰਕੇ ਉਹ ਕੋਈ ਲੋੜ ਹੀ ਨਹੀਂ ਪੈਂਦੀ। ਅੱਜ ਤਾਂ ਹੁਣ ਇਲੈਕਸ਼ਨ ਲੜੀ ਤੇ ਸਭ ਕੁਝ ਸੰਗਤਾਂ ਨੇ ਆਪਣੇ ਆਪ ਕਰ ਲਿਆ।
ਸਿਆਸੀ ਵਿਰੋਧੀ ਕੌਣ ਹੈ ਜੀ ਤੁਹਾਡਾ?
ਮੁਕਾਬਲਾ ਅਕਾਲੀ ਦਲ ਨਾਲ ਹੈ ਜਾਂ ਕਿਸ ਪਾਰਟੀ ਨਾਲ?
ਹਾਂਜੀ, ਸਿਆਸੀ
ਮੈਨੂੰ ਲੱਗਦਾ ਅੱਜ ਦੀ ਡੇਟ 'ਤੇ ਸਾਰੇ ਵਿਰੋਧ 'ਚ ਆ। ਇਹ ਸਾਰਿਆਂ ਨੂੰ ਇੱਕ ਅੰਮ੍ਰਿਤਪਾਲ ਹੀ ਚੈਲੰਜ ਲੱਗ ਰਿਹਾ ਕਿ ਅਕਾਲੀ ਦਲ ਤੇ ਵੈਸੇ ਹੀ ਹੁਣ ਹਾਸ਼ੀਏ ਤੋਂ ਬਾਹਰ ਵਾਲੀ ਸਥਿਤੀ 'ਚ।
ਪਰ ਅਕਾਲ ਤਖਤ ਸਾਹਿਬ ਬਖਸ਼ਣਹਾਰ ਹੈ, ਅਕਾਲ ਤਖਤ ਸਾਹਿਬ ਦੇ ਸੇਵਾ ਲੱਗ ਗਈ, ਸੇਵਾ ਭੁਗਤ ਲਈ, ਹੁਣ ਤਾਂ ਉਹ ਦੋਸ਼ ਜਿਹੜੇ ਖਤਮ ਹੋ ਗਏ।
ਨਹੀਂ, ਅਜੇ ਦੋਸ਼ ਖਤਮ ਨਹੀਂ ਹੋਏ ਜੀ। ਮੇਰਾ ਖਿਆਲ ਹੈ ਕਿ ਲੋਕਾਂ ਨੇ ਉਹ ਜੋ ਚੌੜੇ ਵਾਲਾ ਕਾਂਡ ਵਾਪਰਿਆ, ਉਹ ਮੇਰਾ ਖਿਆਲ ਹੈ ਕਿ ਉਹ ਲੋਕੀ ਸੰਤੁਸ਼ਟ ਨਹੀਂ ਕਿ ਜੋ ਇਹਨਾਂ
ਪਰ ਅਸੀਂ
ਮਾਤਾ ਜੀ ਦੇ ਬਿਆਨ ਨਾਲ ਸਹਿਮਤ ਨਹੀਂ ਹੈਗਾ, ਅਸੀਂ ਉਹ ਗੱਲ ਕਰ ਰਹੇ ਹਾਂ ਜੀ।
ਨਹੀਂ, ਉਹ ਚੀਜ਼ ਹੈ ਕਿ ਉਹ ਅੰਮ੍ਰਿਤਪਾਲ ਤੋਂ ਜੇਲ੍ਹ ਚੋਂ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ, ਤੇ ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕੌਣ ਕੌਣ ਇਦਾਂ ਕਰ ਰਿਹਾ ਹੈ।
ਕੌਣ ਕਰ ਰਿਹਾ ਹੈ?
ਤੇ
ਉਹ ਤੁਹਾਡੇ ਬੇਟੇ ਦੀ ਨਹੀਂ ਸੀ ਚਿੱਠੀ?
ਉਹ ਫੇਕ ਸੀਗਾ।
ਇਹ ਜਿਹੜੀਆਂ ਚੀਜ਼ਾਂ ਚਲੋ ਜਦੋਂ ਅੰਮ੍ਰਿਤਪਾਲ ਆਉਣਗੇ ਉਹ ਸਪਸ਼ਟ ਕਰਨਗੇ ਕਿ ਕੀ ਹੈ।
ਤੁਹਾਡੀ ਇੱਕ ਮਿੰਟ,
ਇਹ ਇਸ ਕਾਨਫਰੰਸ ਵਿੱਚ ਆਉਣਗੇ?
ਹੈਂ?
ਇਸ ਕਾਨਫਰੰਸ ਵਿੱਚ ਆਉਣਗੇ ਐਮਪੀ ਸਾਹਿਬ?
ਚਰਚਾ ਕਾਫੀ ਹੋਈ ਹੈ ਜੀ।
ਜੇ ਇਸ ਕਾਨਫਰੰਸ ਵਿੱਚ ਹਾਜ਼ਰ ਹੋਣਗੇ, ਜਿਹੜੀ ਤੁਸੀਂ ਕਾਨਫਰੰਸ ਦੀ ਗੱਲ ਕਰ ਰਹੇ ਹੋ, ਇਕੱਠ ਦੀ ਗੱਲ ਕਰ ਰਹੇ ਹੋ?
ਜਿਹਦਾ ਸੋਸ਼ਲ ਮੀਡੀਆ ਤੇ ਚਰਚਾਵਾਂ ਨੇ।
ਇਹ ਕੌਣ, ਅੰਮ੍ਰਿਤਪਾਲ ਸਿੰਘ?
ਹਾਂਜੀ।
ਨਹੀਂ, ਉਹ ਉਹਨਾਂ ਨੂੰ ਤਾਂ ਜੇ 15 ਤਰੀਕ ਹੈ ਉਹਨਾਂ ਦੀ, ਉਹਨਾਂ ਨੂੰ ਤਾਂ ਆਉਣ ਦਾ।
ਕੀ ਰਿਹਾਈ ਦਾ ਸਟੇਟਸ ਕੀ ਹੈ? ਕੀ ਇੱਕ ਮਿੰਟ, ਇੱਕ ਮਿੰਟ, NSA ਜਿਹੜਾ ਲੱਗਾ ਹੈ ਜੀ, ਹੁਣ ਕੀ
ਕੀ ਉਹਦਾ ਰੋਲ ਕੀ ਰਹੇਗਾ ਜੀ ਪਾਰਟੀ ਵਿੱਚ?
ਉਹਦਾ ਕੀ ਕਿੰਨੇ ਸਾਲ ਦਾ ਹੁੰਦਾ ਹੈ ਜੀ?
ਸਟੇਟਸ ਕੀ ਹੈ ਹੁਣ?
ਕਿੰਨਾ ਕੁ ਚਿਰ ਹੋਰ ਸਮਾਂ ਲੋਕਾਂ ਨੂੰ ਤੁਸੀਂ ਦੱਸ ਦਿਓ।
ਕੀ ਵਕੀਲ ਕੀ ਦੱਸ ਰਹੇ ਨੇ?
ਇਹ ਤੇ ਹੁਣ ਜੀ ਉਹ ਧੱਕੇ ਨਾਲ ਲਾਇਆ ਗਿਆ, ਫਿਰ ਇੱਕ ਸਾਲ ਵਧਾਇਆ ਗਿਆ। ਹੁਣ ਵੀ ਸਾਨੂੰ ਮੇਰੇ ਖਿਆਲ ਹੈ ਕਿ ਜਦੋਂ ਦਾ ਅਸੀਂ ਕੁਝ ਇਸ ਪਾਸੇ ਨੂੰ ਕਦਮ ਪੁੱਟਿਆ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਧਮਕੀਆਂ ਆ ਰਹੀਆਂ ਕਿ ਜੇ ਤੁਸੀਂ ਇਹ ਅੱਗੇ ਵਧਦੇ ਜੋ ਤੇ ਸ਼ਾਇਦ ਤੁਹਾਡੀ NSA ਦਾ ਸਾਡੇ ਨਾਲ ਇਹੋ ਜਿਹੇ।
2 ਸਾਲ ਤੋਂ ਬਾਅਦ ਵੱਧ ਸਕਦਾ ਜੀ, ਹੋਰ ਵੱਧ ਸਕਦਾ ਹੈ? ਕੋਈ ਪ੍ਰੋਵੀਜ਼ਨ ਹੈ ਵਧਾਉਣ ਦੀ?
ਨਹੀਂ, ਪ੍ਰੋਵੀਜ਼ਨ ਤੇ ਇੱਕ ਸਾਲ ਤੋਂ ਬਾਅਦ ਵੀ ਨਹੀਂ ਕੋਈ ਹੈਗੀ, ਪਰ ਜਦੋਂ ਧੱਕਾ ਹੀ ਕਰਨਾ ਹੋਵੇ ਕਿਸੇ ਨਾਲ ਤੇ ਜਾਂ ਕਿਸੇ ਨੂੰ ਉਹ ਦਬਾ ਕੇ ਰੱਖਣਾ ਹੋਵੇ ਤੇ ਫਿਰ ਬਹੁਤ ਕੁਝ ਕੀਤਾ ਜਾ ਰਿਹਾ ਕਿ ਉਹ ਸਾਡੇ ਨਾਲ ਕਾਨੂੰਨ ਦੋਹਰਾ ਵਿਵਹਾਰ ਕਰ ਰਿਹਾ। ਸਾਡੇ ਬੰਦੀ ਸਿੰਘ ਸਜ਼ਾ ਭੁਗਤਣ ਤੋਂ ਬਾਅਦ 'ਚ ਵੀ ਨਹੀਂ ਛੁੱਟ ਰਹੇ ਤੇ ਇੱਕ ਪਾਸੇ ਉਹ ਸੌਦਾ ਸਾਧ ਵਰਗੇ ਬੰਦਿਆਂ ਨੂੰ ਤੀਜੇ ਦਿਨ ਪਰੋਲ ਮਿਲ ਜਾਂਦੀ ਹੈ। ਮੇਰਾ ਖਿਆਲ ਹੈ ਕਿ
ਬਾਬੂ ਜੀ, ਇੱਕ ਦੱਸਿਓ ਤੁਹਾਡੀ।